ਪਹਿਲਾਂ ਕੀਤਾ ਰਿਸ਼ਤਾ ਤੇ ਫਿਰ ਘਰ ਬੁਲਾ ਕੇ ਕਰ ਦਿੱਤਾ ਕਤਲ ਤੇ ਵਿਹੜੇ ਦੇ ਵਿੱਚੋਂ ਹੀ ਮਿਲੀ ਦੱਬੀ ਹੋਈ ਲਾਸ਼। ਬਟਾਲਾ ਤੋਂ ਇੱਕ ਖੌਫਨਾਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਦੀ ਲਾਸ਼ ਉਸ ਦੀ ਹੀ ਮੰਗੇਤਰ ਦੇ ਘਰ ਦੇ ਵਿੱਚੋਂ ਮਿਲੀ ਆ। ਬਟਾਲਾ ਦੇ ਪ੍ਰੇਮ ਨਗਰ ਦਾ ਰਹਿਣ ਵਾਲਾ 18 ਸਾਲਾਂ ਦਾ ਸਾਹਿਲ ਬੀਤੇ ਕੁਝ ਦਿਨਾਂ ਤੋਂ ਲਾਪਤਾ ਸੀ। ਸਾਹਿਲ ਦੀ ਮਾਂ ਉਸ ਦੀ ਭਾਲ ਦੇ ਲਈ ਦਰ-ਦਰ ਭਟਕ ਰਹੀ ਸੀ। ਮਾਂ ਜਦੋਂ ਭਾਲ ਕਰਦੀ ਹੋਈ ਆਪਣੇ ਹੋਣ ਵਾਲੇ ਕੁੜਮਾਂ ਦੇ ਘਰ ਪਹੁੰਚੀ ਤਾਂ ਉਸ ਨੂੰ ਆਪਣੇ ਪੁੱਤਰ ਦੇ ਉੱਥੇ ਹੋਣ ਦਾ ਸ਼ੱਕ ਹੋਇਆ। ਜਦੋਂ ਉਸਦੇ ਮੰਗੇਤਰ ਤੇ ਆਪਣੇ ਕੁੜਮਾਂ ਦੇ ਘਰ ਪਹੁੰਚੀ ਤਾਂ ਉਸ ਨੂੰ ਉੱਥੇ ਅਜੀਬ ਜਿਹੀ ਬਦਬੂ ਆਈ। ਇਸ ਤੋਂ ਬਾਅਦ ਮਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਆਂਢ ਗੁਆਂਢ ਦੇ ਲੋਕ ਤੇ ਜੋ ਸਾਹਿਲ ਦੇ ਰਿਸ਼ਤੇਦਾਰ ਸੀ ਉਹ ਇਕੱਠੇ ਹੋ ਗਏ। ਇਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਬਾਬਤ ਸੂਚਨਾ ਦਿੱਤੀ ਗਈ। ਪੁਲਿਸ ਨੇ ਮੌਕੇ ਦੇ ਉੱਪਰ ਪਹੁੰਚ ਕੇ ਸਾਹਿਲ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ, ਪਰ ਜੋ ਸਾਹਿਲ ਦੀ ਲਾਸ਼ ਆ ਉਸਦੀ ਮੰਗੇਤਰ ਦੇ ਘਰ ਅੰਦਰੋਂ ਹੀ ਦੱਬੀ ਹੋਈ ਮਿਲੀ। ਸਾਹਿਲ ਦੀ ਲਾਸ਼ ਮਿਲਣ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਸਾਹਿਲ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ, ਉਸ ਦਾ ਪਿਤਾ ਗੁੰਗਾ ਹੈ ਤੇ ਸਾਹਿਲ ਹੀ ਪਰਿਵਾਰ ਦਾ ਇੱਕੋ ਇੱਕ ਆਰਥਿਕ ਤੌਰ ਤੇ ਸਹਾਰਾ ਸੀ। ਸਾਹਿਲ ਦੀ ਮਾਂ ਤੇ ਮਾਮੇ ਦੇ ਮੁਤਾਬਕ ਸਾਹਿਲ ਦਾ ਨਿਊ ਗੋਬਿੰਦ ਨਗਰ ਦੀ ਰਹਿਣ ਵਾਲੀ ਲੜਕੀ ਦੇ ਨਾਲ ਪ੍ਰੇਮ ਸੰਬੰਧ ਸਨ। ਦੋਵੇਂ ਪਰਿਵਾਰਾਂ ਦੀ ਪਰ ਸਹਿਮਤੀ ਦੇ ਨਾਲ ਉਹਨਾਂ ਨੇ ਇੱਕ ਮਹੀਨਾ ਪਹਿਲਾਂ ਰਿਸ਼ਤਾ ਵੀ ਤੈਅ ਕਰ ਦਿੱਤਾ ਸੀ। ਕਤਲ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਕਾਰਵਾਈ ਕਰਦਿਆਂ ਹੋਇਆਂ ਲੜਕੀ ਦੀ ਜੋ ਮਾਂ ਕੁਲਜੀਤ ਕੌਰ ਨੂੰ ਗ੍ਰਿਫਤਾਰ ਕੀਤਾ ਏ ਤੇ ਪੁਲਿਸ ਦੀਆਂ ਹੋਰ ਟੀਮਾਂ ਬਣਾ ਕੇ ਬਾਕੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਆ। ਪੁਲਿਸ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਲੜਕੇ ਸਾਹਿਲ ਅਤੇ ਲੜਕੀ ਦੀ ਮੰਗਣੀ ਤਾਂ ਹੋ ਗਈ ਸੀ, ਪਰ ਜੋ ਲੜਕੀ ਦੀ ਮਾਂ ਉਹ ਅੰਤਰਜਾਤੀ ਵਿਆਹ ਦੇ ਵਿਰੁੱਧ ਸੀ ਤੇ ਕੁਲਜੀਤ ਕੌਰ ਨੇ ਆਪਣੀ ਧੀ ਨੂੰ ਸਾਹਿਲ ਦੇ ਨਾਲ ਵਿਆਹ ਨਾ ਕਰਨ ਦੇ ਲਈ ਵੀ ਮਨਾ ਲਿਆ ਸੀ। ਸਾਹਿਲ ਆਪਣੇ ਫੋਨ ਦੇ ਉੱਪਰ ਆਪਣੇ ਦਾਦੇ ਜੋ ਬੈਂਕ ਅਕਾਊਂਟ ਸੀ ਉਹ ਚਲਾਉਂਦਾ ਹੁੰਦਾ, ਯਾਨੀ ਕਿ ਉਹਦਾ ਕਹਿ ਸਕਦੇ ਹਾਂ ਆਨਲਾਈਨ ਉਹ ਤੋਂ ਪੇਮੈਂਟ ਕਰਦਾ ਹੁੰਦਾ ਸੀ। ਲੜਕੀ ਤੇ ਉਸ ਦੀ ਮਾਂ ਨੇ ਲਗਭਗ 1,25,000 ਰੁਪਏ, ਯਾਨੀ ਕਿ 1.25 ਲੱਖ ਰੁਪਇਆ ਸਾਹਿਲ ਤੋਂ ਲੈ ਲਏ ਸਨ, ਪਰ ਜਦੋਂ ਸਾਹਿਲ ਨੇ ਉਹਨਾਂ ਤੋਂ ਪੈਸੇ ਵਾਪਸ ਮੰਗੇ ਤਾਂ ਉਪਰੋਕਤ ਲੋਕਾਂ ਨੇ ਸਾਹਿਲ ਦਾ ਕਤਲ ਕਰ ਦਿੱਤਾ ਤੇ ਲਾਸ਼ ਨੂੰ ਘਰ ਦੇ ਵਿੱਚ ਹੀ ਜ਼ਮੀਨ ਦੇ ਹੇਠ ਦੱਬ ਦਿੱਤਾ। ਸਾਹਿਲ ਦੀ ਮਾਂ ਨੇ ਦੱਸਿਆ ਹੈ ਕਿ ਸਾਹਿਲ ਪਿਛਲੇ 6 ਦਿਨਾਂ ਤੋਂ ਲਾਪਤਾ ਸੀ। ਜਦੋਂ ਕਿ ਸਾਹਿਲ ਨੂੰ ਲੱਭਣ ਦੇ ਲਈ ਉਹ ਕੁਲਜੀਤ ਕੌਰ ਦੇ ਘਰ ਗਈ ਤਾਂ ਆਪਣੇ ਪੁੱਤਰ ਦੇ ਬਾਰੇ ਪੁੱਛਿਆ, ਪਰ ਕੁਲਜੀਤ ਕੌਰ ਨੇ ਨਾ ਤਾਂ ਉਸ ਨੂੰ ਘਰ ਦੇ ਅੰਦਰ ਆਉਣ ਦਿੱਤਾ ਤੇ ਨਾ ਹੀ ਉਸ ਨੂੰ ਕੋਈ ਸਪਸ਼ਟ ਤੌਰ ਤੇ ਜਵਾਬ ਦਿੱਤਾ ਕਿ ਸਾਹਿਲ ਕਿੱਥੇ ਆ। ਜਿਸ ਤੋਂ ਬਾਅਦ ਜੋ ਸਾਹਿਲ ਦੀ ਮਾਤਾ, ਉਸ ਨੂੰ ਸ਼ੱਕ ਹੁੰਦਾ ਹੈ ਤੇ ਉਹਨਾਂ ਅੱਗੇ ਦੱਸਿਆ ਹੈ ਕਿ ਉਸ ਨੂੰ ਲੜਕੀ ਦੇ ਘਰੋਂ ਵੱਖਰੀ ਕਿਸਮ ਦੀ ਇੱਕ ਬਦਬੂ ਜੀ ਆ ਰਹੀ ਸੀ। ਜਦੋਂ ਉਸ ਨੂੰ ਮਾਮਲਾ ਸ਼ੱਕੀ ਲੱਗਿਆ ਤਾਂ ਉਸਨੇ ਇਹ ਸਾਰੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ, ਜਿਸ ਤੇ ਪੁਲਿਸ ਨੇ ਲੜਕੀ ਦੇ ਘਰੋਂ ਅੰਦਰੋਂ ਸਾਹਿਲ ਦੀ ਲਾਸ਼ ਜ਼ਮੀਨ ਦੇ ਹੇਠਾਂ ਦੱਬੀ ਹੋਈ ਬਰਾਮਦ ਕਰ ਲਈ।